ਓਹੋ, ਧੁੱਪੇ ਧੁੱਪੇ ਵੀ ਨੀ ਟਿਕਦੀ ਤਾਈ ਤੱਕਣੀਆਂ। ਘਰੇ ਆ ਕੁੜੀਓ? ਨਾ ਟਿਕਾ ਨਾ ਟਿਕਣ ਦੇਵਾਂ ਕਿਸੇ ਨੂੰ। ਆਈਂ ਤੁਰੀ ਫਿਰਦੀ ਆਂ ਮੈਂ ਤਾਂ।
ਦੁਪਹਿਰੇ ਦੁਪਹਿਰੇ।
ਤੁਹਾਡੇ ਕੋਲੇ ਆ ਗਈ ਮੈਂ ਤਾਂ।
ਅੱਛਾ, ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਬਾਈ। ਆ ਪੱਕੀ ਹੁੰਦੀ ਹੁੰਦੀ ਹੈ?
ਹਾਂ, ਇਹ ਨਾ ਮੈਂ ਭਰਦੀ ਜੀ ਸੀਗੀ, ਮੈਂ ਕਿਹਾ ਚੱਲ ਭਰ ਲੈਣੀ ਹੈਗੀ। ਵਿਹਲੇ ਨਾ ਤਾਂ ਸੋਹਣੀ ਆ।
ਹਾਂ, ਵਧੀਆ ਹੈਗੀ, ਸੋਹਣੀ ਹੈ।
ਹੂੰ। ਮੈਂ ਕਿਹਾ ਚੱਲ ਗਿਣ ਲਾ।
ਆ ਕੱਪੜੇ ਹੁਣ ਲਿਆਂਦੇ ਸੂਟ?
ਹਾਂ, ਹੁਣ ਲੈਂਦੇ ਸੀ।
ਕਿੱਥੋਂ ਲਿਆਈਆਂ ਸੀ ਕੁੜੇ?
ਮਾਨਸਾ ਤੋਂ ਲੈਂਦੇ ਸੀਗੇ।
ਬਾਹਲੇ ਸੋਹਣੇ ਸੂਟ ਤਾਂ।
ਹੂੰ, ਤੇ ਹੋਰ ਕੀ ਕਰੇ?
ਕੋਈ ਨੀ ਕਰਕੇ ਆਈ, ਬਸ ਵਿਹਲੀ ਤੁਰੀ।
ਸਤਿ ਸ਼੍ਰੀ ਅਕਾਲ ਤਾਈ, ਠੀਕ ਹੋ?
ਸਤਿ ਸ੍ਰੀ ਅਕਾਲ ਭਾਈ।
ਮੱਥਾ ਟੇਕਦੇ ਆ। ਠੀਕ ਹੋ?
ਜਿਉਂਦੀ ਰਹੋ ਭਾਈ। ਹਾਂ।
ਗੁਰਪ੍ਰੀਤ, ਉਹ ਸੁਨਿਆਰ ਦਾ ਫੋਨ ਆਇਆ ਸੀਗਾ ਤੇ ਆਪਾਂ ਚੱਲ ਕੇ ਆਉਣਾ।
ਹਾਂਜੀ।
ਚੂੜੀਆਂ ਕਹਿੰਦਾ ਬੜੀਆਂ ਪਈਆਂ ਨੇ ਭਾਈ ਸੋਹਣੀਆਂ।
ਬਣ ਗਈਆਂ?
ਹੁਣ ਚੂੜੀਆਂ ਵੀ ਬਣਾ ਲਈਆਂ ਕੁੜੇ ਤੁਸੀਂ?
ਹਾਂ, ਕਹਿੰਦਾ ਬੜੀਆਂ ਪਈਆਂ ਨੇ ਭਾਈ ਸਾਰੇ।
ਹਾਂ ਤਾਂ ਹਾਂ ਤਾਈ, ਕਰਵਾਈਆਂ ਸੀਗੀਆਂ।
ਲੈ,
ਮੈਂ ਤਾਂ ਚਾਹ ਦੀ ਘੁੱਟ ਬਣਾਉਣਾ ਖੇਤ ਵਾਲੇ ਵਾਸਤੇ।
ਹਾਂ, ਉਹ ਕਣਕ ਜੀ ਕਹਿੰਦੇ ਵੀ ਚੱਲ ਵਧੀਆ ਹੋ ਗਈ ਸੀਗੀ, ਬਣਵਾ ਦਿੰਦੇ ਹੈਗੇ।
ਚੰਗਾ ਵੀ ਫੜ ਕੇ ਲਿਆਉਣੀ।
ਤੂੰ ਤਾਂ ਬਾਹਲਾ ਹੀ ਕੁਛ ਬਣਾਈ ਜਾਂਦੀ ਹੋ।
ਚੱਲ ਆਏਂ ਆ ਨਾ, ਚਾਰ ਰੁਪਈਏ ਸਮਝ ਜਾਂਦੇ ਆ ਹਨਾ।
ਹੂੰ।
ਹੂੰ।
ਸਾਡੇ ਤਾਂ ਕੁਛ ਨੀ ਬਣਾ ਕੇ ਦਿੰਦੇ।
ਐਂ ਤਾਂ ਹੈ। ਐ ਨਾ ਹਾੜੀ ਸੋਹਣੀ ਕੋਈ ਨਾ ਕੋਈ ਚੀਜ਼ ਚੱਲ ਵਿੱਚੋਂ ਬਣਾ ਲਈ ਤਾਂ ਚੱਲ ਕੰਮ ਆ ਜਾਂਦੀ ਹੈ ਕਦੇ ਹਨਾ।
ਹੂੰ, ਕੰਮ ਆ ਜਾਂਦੀ ਹੈ।
ਹੋਰ।
ਤੇ ਜਾਂਦੀ ਹੈ।
ਬਹਿ ਤਾਈ, ਜਾ ਕੇ ਵਗ ਜੀ।
ਨਾ ਬਸ ਪੁੱਤ, ਮੈਂ ਤਾਂ ਹੁਣ ਜਾਂਦੀ ਹੈ, ਧੁੱਪ ਚੜ ਗਈ। ਮੈਂ ਤਾਂ ਗੱਡੀ ਗੱਡੀ ਤੇ ਵਧਾਈਆਂ ਵੀ ਨਹੀਂ ਦੇ ਕੇ ਆਈ ਉਹਨਾਂ ਨੂੰ। ਵਧਾਈ ਮੈਨੂੰ ਤਾਂ ਉਹ ਲੱਗਿਆ ਇਹ ਤਾਂ ਵਧਾਈ ਕੁਛ ਬਣਾਈ ਜਾਂਦੇ ਨੇ। ਕੀ ਕਰਾਂ, ਐਵੇਂ ਤੁਰੀ ਫਿਰਦੀ ਹਾਂ ਮੈਂ ਤਾਂ ਇਹਨਾਂ ਕੋਲੇ। ਸਾਡੇ ਤਾਂ ਕੁਛ ਨਹੀਂ ਬਣਾਉਂਦੇ, ਇਹਨਾਂ ਕੋਲੇ ਤੁਰੀ ਫਿਰਦੀ ਐਵੇਂ ਵਾਧੂ। ਇਹ ਬਣਾਈ ਸੁਰਾ ਇਹਨਾਂ ਦਾ, ਉਹ ਬੈਠੀਆਂ ਨੇ ਅੰਦਰ। ਓਹੋ, ਮਸਾਂ ਆਈਆਂ ਤਾਂ ਧੁੱਪੇ ਧੁੱਪੇ। ਭੈਣੇ, ਤੂੰ ਇੱਥੇ ਬੈਠੀ ਆ ਭੈਣੇ?
ਇੱਥੇ ਭੈਣੇ ਅੱਜ ਲਾਈਟ ਨਹੀਂ ਸੀ।
ਅੱਛਾ।
ਹਾਂ, ਤਾਂ ਬੈਠੀ ਆ ਭੈਣੇ।
ਨਹੀਂ ਭੈਣੇ, ਮੈਂ ਤਾਂ ਪਰਮਜੀਤ ਕੇ ਘਰੇ ਗਈ ਸੀਗੀ।
ਹਾਂ।
ਇਹਨਾਂ ਨਵੇਂ ਨਵੇਂ ਸੂਟ ਪਾਈ ਬੈਠੀਆਂ ਨੇਗੀਆਂ।
ਹਾਂ ਹਾਂ।
ਹਜੇ ਮੇਰੇ ਬੈਠੀ ਦਾ ਸੁਨਿਆਰ ਦਾ ਫੋਨ ਆਇਆ, ਵਧੀਆ ਗੱਡੀ ਲਈ ਬੈਠੇ ਨੇ ਤੇ ਕਿਤੇ ਚੂੜੀਆਂ ਕਰਾ ਕੇ ਲਿਆਉਣੇ।
ਹਾਂ। ਹਾਂ। ਹਾਂ।
ਨਹੀਂ ਵਾਹ ਹੀ ਕੁਛ ਇਹਨਾਂ ਦੇ ਤਾਂ।
ਇਹ ਤਾਂ ਬਾਹਲਾ ਤੇਜ਼ੀ ਚ ਕੰਮ ਹੈ ਇਹਨਾਂ ਦਾ।
ਤੇ ਆਹ ਥਾਂ ਵੀ ਇਹਨਾਂ ਦਾ ਭੈਣੇ?
ਥਾਂ ਵੀ ਇਹਨਾਂ ਦਾ ਭੈਣੇ।
ਹਾਂ, ਨਹੀਂ ਮੇਰਾ ਤਾਂ ਭੈਣੇ ਆਈ ਜੀ ਕਰਦਾ ਨਾ ਤੇ ਕੁਛ ਕਰਾ ਕੇ ਸਿੱਟਾਂ ਜੇ ਕੋਈ ਨਿਗਾਹ ਚ ਤਾਂ। ਹਾਂ,
ਨਿਗਾਹ ਚ ਪਾਣੀ ਪੂਣੀ ਪੀਣਾ ਤਾਂ ਭੈਣੇ?
ਬਸ ਭੈਣੇ, ਫੇਰ ਪਿਆ ਦੀ ਪਾਣੀ, ਮੈਨੂੰ ਤਾਂ ਐਂ ਢਿੱਡ ਮੱਚੀ ਜਾਂਦਾ ਗਾ।
ਹਾਂ ਹਾਂ।
ਇਹ ਤਾਂ ਬਾਹਲਾ ਹੀ ਕੁਛ ਬਣਾਈ ਬੈਠੇ ਨੇਗੇ।
ਉਹ ਬਣਾਉਣੀ ਆ, ਉਹ ਤਾਂ ਬਾਹਲਾ ਹੋ ਪਿਆ ਤੇਜ਼ੀ ਚ ਕੰਮ।
ਤੇ ਫਿਰ ਤੂੰ ਮੈਨੂੰ ਲਈ ਚੱਲ ਜੇ ਕੋਈ ਨਿਗਾਹ ਚ ਤਾਂ।
ਤੇ ਇੱਥੇ ਬਾਬਾ ਹੈ ਭੈਣੇ।
ਹਾਂ, ਕਿੰਨਾ ਕੁ ਕੁਛ ਲਊਗਾ?
ਉਹ ਤਾਂ ਭੈਣੇ ਵੀਹ ਹਜ਼ਾਰ ਲਊਗਾ।
ਤੇ ਫਿਰ ਮੈਂ ਤਾਂ ਕਣਕ ਵੇਚ ਦੂੰ ਪਰੇ।
ਫਿਰ ਕਾਂ ਕਣਕ ਵੇਚੇਂਗੀ?
ਹਾਂ।
ਚੱਲ ਹੋਰ ਹੁਣ ਵੀਹ ਤੋਂ ਘੱਟ ਨਹੀਂ ਉਹ ਸਰਦਾ।
ਤੇ ਫਿਰ ਤੂੰ ਮੈਨੂੰ ਲੈ ਚੱਲੇਂਗੀ?
ਹਾਂ, ਲੈ ਚੱਲੂ ਭੈਣੇ।
ਤੈਨੂੰ ਘਰੇ ਤਾਂ ਨੀ ਕੁਛ ਕਹਿੰਦੇ?
ਨਾ ਭੈਣੇ, ਸਾਡੇ ਘਰੇ ਤਾਂ ਕਾਹਨੂੰ ਕੁਛ ਕਹਿੰਦੇ।
ਤੇ ਐਂ ਆਖਦੇ ਤੂੰ ਨਾਲ ਤੁਰੀ ਫਿਰਦੀ ਕਿਸੇ ਬੁੜੀਆਂ ਦੇ।
ਨਾ ਨਾ, ਕੁਛ ਨਹੀਂ ਆਂਹਦੇ ਭੈਣੇ।
ਤੇ ਫਿਰ ਆਪਾਂ ਚੱਲੀਏ?
ਵਗ ਚੱਲਾਂਗੇ ਭੈਣੇ।
ਹਾਂ, ਚੱਲ ਭੈਣੇ ਫਿਰ।
ਹਾਂ ਭਾਈ, ਕਿਵੇਂ ਪਹੁੰਚ?
ਬਾਬਾ ਜੀ ਇੱਕ ਬੁੜੀ ਆਊਗੀ।
ਬੁੜੀ ਆਊ ਆਪਣੇ ਕੋਲ?
ਹਾਂ, ਆਪਣੇ ਕੋਲ ਬੁੜੀ ਆਊਗੀ।
ਲਿਆ ਫਿਰ ਆਪਾਂ ਕਰਦੇ ਹਾਂ ਇੰਤਜ਼ਾਮ ਉਹਦਾ।
ਹਾਂ ਹਾਂ। ਲਿਆ।
ਕਾਹਦੇ ਵਾਸਤੇ ਆਊਗੀ ਉਹ?
ਉਹ ਘਰ ਵਾਸਤੇ ਆਊ ਬਾਬਾ ਜੀ, ਉਹ ਗੁਆਂਢੀਆਂ ਪਰਮਜੀਤ ਕੇ ਬਾਹਲਾ ਕੁਛ ਹੈ ਵੀ ਵੀ ਸਾਡੇ ਕੁਛ ਹੈ ਹੀ ਨਹੀਂ ਬਾਬਾ ਜੀ।
ਹਾਂ ਹਾਂ। ਅੱਛਾ, ਵੀ ਉਹ ਤੇ ਮੱਚਦੀ ਆ ਉਹ, ਵੀ ਉਹ ਤੇ ਕਰਾ ਕੇ ਦੇਣਾ।
ਹਾਂ ਹਾਂ, ਉਹ ਤੇ ਕਰਾ ਕੇ ਦੇਣਾ ਬਾਬਾ ਜੀ।
ਵੀ ਉਹ ਤਾਂ ਉਹਨਾਂ ਕੋਲ ਤਾਂ ਬਾਹਲਾ ਕੁਛ ਬਣੀ ਜਾਂਦਾ ਤੇ ਮੈਂ ਸਾਡੇ ਘਰੇ ਕੁਛ ਬਣਦਾ ਨੀ।
ਹਾਂ ਹਾਂ। ਹਾਂ ਹਾਂ ਬਾਬਾ ਜੀ।
ਬਸ ਕੋਈ ਨਹੀਂ, ਕਰ ਲਾਂਗੇ, ਲਿਆਓ ਕੇਰਾ ਬਰਿਆ ਬਰੂ ਕੇ ਉਹਨੂੰ।
ਹਾਂ ਹਾਂ, ਮੈਂ ਲਿਆਉਣੀ ਬਾਬਾ ਜੀ ਸਿੰਘ।
ਕੋਈ ਗੱਲ ਨਹੀਂ ਭਾਈ, ਕਰਦਾ ਏ ਆਪਾਂ ਉਹਨਾਂ ਨਾਲ ਤੇ ਜਾਓ ਫਿਰ ਹੱਲ ਉਹਨਾਂ ਦਾ।
ਚੱਲ ਬਾਬਾ ਜੀ।
ਹਾਂ ਜੀ।
ਚੱਲ ਭਾਈ, ਤੂੰ ਹੀ ਗੱਲ ਕਰ, ਤੂੰ ਹੀ ਲੈ।
ਆਓ ਭਾਈ, ਕਿਵੇਂ ਆਏ ਹੋ?
ਬਾਬਾ ਜੀ, ਆਹੀ ਆਈ ਸੀ ਬੁੜੀ।
ਅੱਛਾ, ਜਿਹੜੀ ਤੁਸੀਂ ਬੁੜੀ ਦੀ ਗੱਲ ਕਰਦੇ ਸੀਗੇ ਵੀ ਜਿਹਨੇ ਇਹਨੇ ਅਹ, ਧਾਗਾ ਤਵੀਤ ਕਰਾਉਣਾ ਹੈ, ਕੀ ਗੱਲ ਹੈ ਇਹਨਾਂ ਦੇ ਘਰੇ?
ਹਾਂ, ਗੱਲ ਕਰਦੇ ਸੀ ਬਾਬਾ ਜੀ, ਇਹਨਾਂ ਦੇ ਕੋਈ ਘਰੇ ਜਮਾ। ਹਾਂ, ਧਾਗਾ ਤਵੀਤ ਕਰਾਉਣਾ ਬਾਬਾ ਜੀ। ਇਹਨਾਂ ਦੇ ਘਰੇ ਕੋਈ ਅਣਜਣ ਆ ਬਾਬਾ ਜੀ, ਤੁਸੀਂ ਦੱਸੋ ਵੀ ਕੀ ਅਣਜਣ ਆ।
ਪਰਮਜੀਤ ਤੇ।
ਹਾਂ, ਪਰਮਜੀਤ ਦੱਸਿਓ ਹੋਇਆ।
ਇਹ ਬੁੜੀ ਤਾਂ ਗੁਆਂਢੀਆਂ ਤੇ ਕਰਾਉਣ ਵਾਸਤੇ ਹੀ ਆ ਮੇਰੇ ਕੋਲ।
ਹਾਂ ਬਾਬਾ ਜੀ, ਗੁਆਂਢੀਆਂ ਦੇ ਕਰਾਉਣ ਵਾਸਤੇ ਆਈ ਹਾਂ।
ਕਿਉਂ ਭਾਈ, ਆਈ ਆ?
ਹਾਂ।
ਤੇ ਗੁਆਂਢੀਆਂ ਦੇ ਘਰੇ ਤਾਂ ਵਾਧਾ ਹੋਈ ਜਾਂਦਾ ਤੇ ਇਹਨਾਂ ਦੇ ਘਰੇ ਘਾਟਾ ਹੋਈ ਜਾਂਦਾ।
ਹਾਂ ਹਾਂ। ਹਾਂ, ਘਾਟਾ ਹੁੰਦਾ ਬਾਬਾ ਜੀ।
ਕੋਈ ਨਹੀਂ, ਕਰਦੇ ਆ ਗੱਲ ਕਰ, ਰੁਪਈਆ ਗਿਆਰਾਂ ਹਜ਼ਾਰ ਲੱਗੂਗਾ।
ਗਿਆਰਾਂ ਹਜ਼ਾਰ ਲਾ ਦਿਆਂਗੇ ਬਾਬਾ ਜੀ, ਇਹ ਤੋਂ ਘੱਟ ਨਹੀਂ ਕਰਦਾ ਬਾਬਾ ਜੀ?
ਹਾਂਜੀ। ਨਹੀਂ, ਘੱਟ ਨਹੀਂ ਗਾ, ਪਤਾ ਸਮੱਗਰੀ ਬਾਹਲੀ ਮਹਿੰਗੀ ਹੋ ਗਈ।
ਅੱਛਾ ਬਾਬਾ ਜੀ।
ਹੂੰ। ਨਹੀਂ ਤਾਂ ਆਪਾਂ ਘੱਟ ਵੀ ਕਰ ਲੈਂਦੇ।
ਹਾਂ ਹਾਂ, ਆਏ ਸੀ ਬਾਬਾ ਜੀ, ਜੇ ਘੱਟ ਕਰ ਲੈਂਦੇ ਤੁਸੀਂ।
ਨਹੀਂ, ਘੱਟ ਨਹੀਂ ਹੁੰਦਾ ਭਾਈ, ਕਿਉਂ ਸਮੱਗਰੀ ਜ- ਮਹਿੰਗੀ ਹੈ ਤੇ ਜੱਬ ਵੀ ਕਰਨਾ ਪਊ ਇਹਨਾਂ ਤੇ।
ਇਹਨਾਂ ਦਾ ਆਇਆ ਬਾਬਾ ਜੀ, ਇਹਨਾਂ ਦਾ ਘਰ ਨਾ ਥੋੜਾ ਜਿਹਾ ਨਰਮ ਘਰ ਆ ਬਾਬਾ ਜੀ।
ਦੇਖੋ, ਜੇ ਬਰਾਬਰ ਦਾ ਕਰਨਾ ਹੈਗਾ ਉਹਨਾਂ ਦੇ,
ਹਾਂ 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 ਹਾਂ।
ਫਿਰ ਤਾਂ ਗਿਆਰਾਂ ਹਜ਼ਾਰ ਹੀ ਲੱਗੂ ਜੇ ਬਰਾਬਰ ਕਰਨਾ ਉਹਨਾਂ ਦੇ।
ਕੋਈ ਨਾ ਬਾਬਾ ਜੀ, ਫਿਰ ਗਿਆਰਾਂ ਹਜ਼ਾਰ ਲਾ ਦੇ।
ਪਤਾ ਕੀ ਹੈ, ਮੈਂ ਨਾ ਮੈਂ ਤੁਹਾਨੂੰ ਕਰਕੇ ਅੱਜ ਕੁਛ ਤਾਂ ਮੈਂ ਦਿੰਦਾ ਤਵੀਤ ਵਗੈਰਾ, ਤੇ ਅੱਜ ਹੀ ਉਹਨਾਂ ਦੇ ਘਰੇ ਕਸਮਾਨ ਪੈ ਜਾਣਾ ਗਾ।
ਹਾਂ ਬਾਬਾ ਜੀ। ਨਾ ਕੋਈ ਨਾ ਬਾਬਾ ਜੀ। ਨਾ ਕੋਈ ਨਾ ਬਾਬਾ ਜੀ।
ਤੇ ਇੱਕ ਬ- ਬਚਨ ਕਰਨ ਇਹ ਜਾ ਕੇ ਉੱਥੇ, ਮੈਂ ਜਿਹੜੀ ਇੱਕ ਦੋ ਮੰਤਰ ਦੱਸੂ ਉਹ ਜ਼ਰੂਰ ਪੜ੍ਹਨ।
ਨਾ ਕੋਈ ਨਾ ਬਾਬਾ ਜੀ, ਕੋਈ।
ਠੀਕ ਹੈ ਨਾ?
ਹਾਂ ਹਾਂ।
ਇਹ ਬੁੜੀ ਸਿੱਧੀ ਸਾਦੀ ਹੀ ਲੱਗਦੀ ਹੈ।
ਹੈਗਾ ਫਰਕ।
ਫਰਕ ਹੈਗਾ ਨਾ?
ਹਾਂ ਬਾਬਾ ਜੀ, ਫਰਕ ਹੈ ਇਹਦਾ।
ਚੱਲ ਕੋਈ ਨਹੀਂ, ਕਰਦੇ ਆਪਾਂ। ਆਹ ਤਵੀਤ ਲੈ ਕੇ ਜਾਣਾ। ਆਹ ਜਿਹੜੀ ਰਾਖ ਹੈ ਨਾ, ਇਹਦਾ ਰਾਖ ਉਹਨਾਂ ਦੇ ਜਿਹੜੇ ਜਮਾਂ ਦੇਹਲੀਆਂ ਹੈਗੀਆਂ ਵਿਚਾਲੇ, ਉੱਥੇ ਖਿਲਾਰ ਕੇ ਆਉਣੀ ਆ।
ਹਾਂ ਬਾਬਾ ਜੀ।
ਤੇ ਇੱਕ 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 ਲੈ ਕੇ ਨਾ ਕੁੱਜਾ,
ਹਾਂ ਬਾਬਾ ਜੀ।
ਅੱਛਾ ਬਾਬਾ ਜੀ।
ਤੇ ਇੱਕ ਉਹਦੇ ਤੇ ਰੱਖਣਾ ਕੋਈ ਚੀਜ਼ ਧਰ ਲਿਓ, ਕੁਛ ਮਰਜ਼ੀ, ਜਾਂ ਚੂੜਾ ਧਰ ਲਿਓ, ਉਹ ਪਾਣੀ ਦਾ ਭਰਿਆ ਹੋਣਾ ਚਾਹੀਦਾ ਹੈਗਾ।
ਨਾ ਕੋਈ ਨਾ ਬਾਬਾ ਜੀ। ਨਾ ਕੋਈ ਨਾ ਬਾਬਾ ਜੀ।
ਆ ਚੱਕੋ। ਤੇ ਇੱਕ ਆ ਤਵੀਤ ਹੈਗਾ, ਉਹ ਇਹਨਾਂ ਦੇ ਖੱਬੇ ਕੋਲੇ ਨਾਲ ਬੰਨਣਾ ਹੈ, ਖੱਬੇ ਨਾਲ।
ਨਾ ਕੋਈ ਨਾ ਬਾਬਾ ਜੀ।
ਕਿਸੇ ਚੀਜ਼ 'ਚ ਪਾਇਆ ਉਹ ਬਣਾ, ਉਹਨੂੰ ਪਤਾ ਨਾ ਲੱਗੇ।
ਹਾਂ ਹਾਂ।
ਠੀਕ ਹੈ ਨਾ?
ਹਾਂ, ਠੀਕ ਆ ਬਾਬਾ ਜੀ।
ਤੇ ਸਾਰਾ ਕੁਛ ਉਹਨਾਂ ਦਾ ਖਿੱਲਰ ਜੂਗਾ।
ਨਾ ਕੋਈ ਨਾ ਬਾਬਾ ਜੀ।
ਤੇ ਰੁਪਈਆ ਮੈਨੂੰ ਜਿੰਨੇ ਹੈਗੇ ਤੁਹਾਡੇ ਕੋਲ ਦੇ ਕੇ ਜਾਓਗੇ ਕੁਛ ਨਾ ਕੁਛ, ਤੇ ਜਦੋਂ ਤੁਹਾਡਾ ਜਾ ਹਾਂ ਕਿਉਂ ਆਪਾਂ ਜਾਪ ਜੂਪ ਕਰਨਾ ਗਾ ਇਹਨਾਂ ਦਾ, ਫੇਰ ਹੀ ਕੋਈ ਹੱਲ ਹੋਊ ਇਹਨਾਂ ਦੇ।
ਨਾ ਇਹ ਤਾਂ ਦੇ ਕੇ ਜਾਵਾਂਗੇ ਬਾਬਾ ਜੀ, ਜਿੰਨੇ ਵੀ ਹੈਗੇ ਆ ਉਹਨਾਂ ਤੇ ਦੇ ਕੇ ਜਾਵਾਂਗੇ। ਹਾਂ। ਹਾਂ ਹਾਂ।
ਠੀਕ ਹੈ ਨਾ? ਉੱਧਰ ਵੀ ਫੇਰ ਹੀ ਘਸਮਾਨ ਪੈਣਾ ਗਾ।
ਹਾਂ ਹਾਂ ਬਾਬਾ ਜੀ।
ਬਾਕੀ ਜਦੋਂ ਅਗਲੇ ਤੁਹਾਨੂੰ ਮੈਂ ਫੋਨ ਤੇ ਹੀ ਦੱਸ ਦੂੰਗਾ।
ਨਾ ਕੋਈ ਨਾ ਬਾਬਾ ਜੀ।
ਤੇ ਮੈਂ ਨੰਬਰ ਵੀ ਦੇ ਦੂੰ, ਤੁਸੀਂ ਫੋਨ ਤੇ ਪਾ ਦਿਓ ਪੈਸੇ ਮੇਰੇ ਵੀ ਕਿਵੇਂ ਕਰਨਾ ਹੈਗਾ।
ਨਾ ਕੋਈ ਨਾ ਬਾਬਾ।
ਇਸ ਤੋਂ ਬਾਅਦ ਮੇਰੇ ਕੋਲ ਆਉਣ ਦੀ ਲੋੜ ਵੀ ਨਹੀਂ, ਤੇ ਗੱਲ ਪੱਕਾ ਕਰਕੇ ਦੂੰਗਾ।
ਨਾ ਕੋਈ ਨਾ ਬਾਬਾ। ਨਾ ਚੰਗਾ ਬਾਬਾ ਜੀ।
ਠੀਕ ਹੈ ਨਾ? ਤੇ ਆਹ ਜਿਹੜੀ ਆਹ ਜਿਹੜੀ ਨਾ ਹੈਗੀ ਆ ਆਹ, ਇਹਦੇ ਬਾਬੇ ਨੇ ਬਹੁਤ ਮੰਤਰ ਪੜ੍ਹੇ ਹੋਏ ਆ।
ਨਾ ਕੋਈ ਨਾ ਬਾਬਾ ਜੀ।
ਇਹ ਉਹਨਾਂ ਦੀ ਜਿਹੜੀ ਰਸੋਈ ਹੈ, ਰਸੋਈ 'ਚ ਰੱਖ ਕੇ ਆਉਣੀ ਹੈ, ਰਸੋਈ ਦੇ ਵਿੱਚ ਆਹ ਡੱਬੀ।
ਹਾਂ ਬਾਬਾ ਜੀ। ਨਾ ਕੋਈ ਨਾ ਬਾਬਾ ਜੀ।
ਠੀਕ ਹੈ? ਇਹਦੇ ਜਦੋਂ ਵਰਤਣਗੇ, ਐ ਲਾ ਲਓ ਸਾਹਿਬ ਉਹਨਾਂ ਦੇ ਅੱਗੋਂ ਦੀ ਸ਼ੁਰੂ ਹੋ ਜੂ।
ਹਾਂ ਬਾਬਾ ਜੀ। ਅੱਛਾ ਬਾਬਾ ਜੀ।
ਘਰ ਦੇ ਵਿੱਚ ਖਿਲਾਰੇ ਪੈ ਜਾਣਗੇ।
ਹਾਂ।
ਜਿੰਨ- ਜਿੰਨੇ ਹੈਗਾ ਪਰਿਵਾਰ ਦਾ ਮੂੰਹ ਇੱਕ ਦਾ ਇੱਧਰ ਹੋ ਜੂ, ਇੱਕ ਦਾ ਇੱਧਰ ਹੋ ਜੂਗਾ।
ਹਾਂ ਬਾਬਾ ਜੀ।
ਤੇ ਘਸਮਾਨ ਪੈ ਜਾਣਾ।
ਹਾਂ।
ਤੇ ਇੱਕ ਦੂਜੇ ਦੀ ਗੁੱਤ ਇੱਕ ਦੂਜੇ ਦੇ ਹੱਥ 'ਚ ਹੋਣੀ।
ਅੱਛਾ ਬਾਬਾ ਜੀ।
ਤੇ ਆਹ ਲਓ, ਚੱਕੋ। ਰਾਮ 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 ਰਾਮ।
ਲੈ ਬਾਬਾ, ਪੰਜ ਸੌ ਰੁਪਏ ਨੇ।
ਧੰਨਵਾਦ ਭਾਈ, ਤੁਸੀਂ ਪੰਜ ਸੌ ਰੁਪਏ ਤੁਹਾਡਾ ਆ ਗਿਆ, ਬਾਕੀ ਦਸ ਹਜ਼ਾਰ ਪੰਜ ਸੌ ਰਹਿ ਗਿਆ ਤੇ ਆਪਾਂ ਤੁਹਾਡਾ ਕਰਦੇ ਹਾਂ ਜਾਪ ਅੱਜ ਤੁਸੀਂ।
ਹੁਣ ਕਹਿੰਦੇ ਮੈਂ ਉੱਥੇ ਆਉਂਗੀ ਜਦੋਂ ਪੈਸੇ ਤਿਆਰ।
ਹਾਂ, ਤੁਸੀਂ ਹੁਣ ਜਾਓ, ਬਾਬੇ ਨੇ ਨਾ ਸੌਣਾ ਹੈਗਾ ਦੋ ਘੰਟੇ, ਤੁਸੀਂ ਜਾਓ।
ਚੰਗਾ ਬਾਬਾ ਜੀ, ਚੱਲੇ ਅਸੀਂ।
ਜਦੋਂ ਆਪਾਂ ਤੇ ਪੈਸੇ ਤਿਆਰ ਹੋਣ ਫਿਰ ਮੈਂ ਉਦੋਂ ਆਉਂਗੀ।
ਇਹ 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 ਜਿਹੇ ਮੁਰਗੇ ਤਾਂ ਰੋਜ਼ ਆਉਂਦੇ ਆ, ਵਧੀਆ ਗਿਆਰਾਂ ਹਜ਼ਾਰ ਰੁਪਏ ਲਵਾਂਗੇ ਆਪਾਂ ਤਾਂ, ਨਜ਼ਾਰਾ ਹੀ ਆ ਜਾਊਗਾ।
ਹਾਂ। ਹਾਂ ਬਾਬਾ ਜੀ।
ਜਾਓ ਭਾਈ ਤੁਸੀਂ ਨਾ।
ਚੰਗਾ ਬਾਬਾ ਜੀ।
ਇਹ ਤਾਂ ਨਜ਼ਾਰਾ ਹੀ ਆ ਜਾਊਗਾ। ਇਹਦਾ ਪਾਗਲ ਇਹਦੇ ਦਾ ਮੈਂ ਇੱਕ ਇੱਕ ਦੋ ਨਾ ਮਾਈ ਹੋ ਗਿਆ, ਨਜ਼ਾਰੇ ਬਣ ਗਏ। ਚੰਗਾ ਜਾਓ ਤੇ ਬਾਬਾ ਦੀ ਸੇਵਾ ਕਰਦੇ ਰਹੋ ਤੇ ਤੁਹਾਡਾ ਕੰਮ ਮੈਂ ਸ਼ੁਰੂ ਕਰਦਾ ਕਰਦੇ ਹਾਂ। ਗਿਆਰਾਂ ਹਜ਼ਾਰ ਰੁਪਏ ਲਾਉਣਾ, ਨਜ਼ਾਰੇ ਲਵਾਂਗੇ, ਜਾਵਾਂਗੇ ਘੁੰਮਣ ਵਾਸਤੇ। ਸਾਰਾ ਇਹ ਕੰਮ ਹੈ, ਕੰਮ ਕਰਾ।
ਚਾਰੇ ਬਾਬਾ ਪਰਮਜੀਤ ਤੇ ਪੈ ਜੇ, ਬਾਹਲੀ ਜੰਬਲੀ ਪਈ ਆ ਤਾਂ ਮੈਂ ਤਾਂ ਉਹਦੀ ਮੰਜੇ ਤੇ ਹੀ ਪੈ ਜੇ। ਇਹ ਚਾਰੇ ਬਾਬਾ, ਮੈਂ ਤਾਂ ਐਂ ਕਹਿਣੀ ਹੈਗੀ ਚੱਕ ਚਾਰੇ।
ਚੱਕ, ਮੈਂ ਤਾਂ ਘਰੇ ਆਈ ਹਾਂ।
ਗੁਰਪ੍ਰੀਤ, ਮੈਂ ਸਬਜ਼ੀ ਤੋੜ ਲਿਆ ਮੈਂ ਤੈਨੂੰ ਉਧਰੋਂ ਬਾਗਲ ਚੋਂ।
ਠੀਕ ਹੈ, ਤੋੜ ਲੈ।
ਉਹਨੇ ਚਾਰ ਕੁ ਭਾਂਡੇ ਨੇ ਮਾਂਜ ਦੇ। ਆ ਕੀ ਗੁਰਪ੍ਰੀਤ?
ਕੀ ਹੈ ਦੀਦੀ?
ਉਰੇ ਆਈ ਮਾੜਾ ਜਿਹਾ, ਆਹ ਕੀ ਕਰਿਆ ਪਿਆ ਬਾਹਰ ਕੇ? ਆ ਕੀ ਹੈ?
ਉਹ ਕੀ ਹੈ ਇਹ?
ਕੁੱਜਾ ਜਿਹਾ ਤੇ ਦੀਵਾ ਜਿਹਾ ਧਰਿਆ ਪਿਆ ਪਾਣੀ ਜਿਹਾ ਪਾ ਕੇ। ਹੈਂ,
ਹਾਏ, ਇਹ ਤਾਂ ਕੋਈ ਲੱਗਦਾ ਟੂਣਾ ਕਰ ਗਈ।
ਇਹ ਕੌਣ ਹੈ ਟੂਣਾ ਕਰਨ ਵਾਲਾ?
ਕੀ ਪਤਾ ਹੁਣ।
ਕਮਾਲ ਹੋ ਗਈ, ਆਪਾਂ ਨੂੰ ਪਤਾ ਹੀ ਨੀ ਲੱਗਿਆ। ਹੈਂ,
ਲੈ ਦੇਖ ਨਾ, ਇੱਥੇ ਤਾਂ ਕੋਈ ਹੈ ਨਹੀਂ।
ਦੇਖ ਸੁਣ ਸੁਣਾ ਤੇ ਵਾਰ ਤਾਂ ਕੋਈ ਨਹੀਂ। ਕਮਾਲ ਹੋ ਗਈ।
ਕੀ ਪਤਾ ਹੁਣ ਹਨਾ।
ਹਾਂ, ਆਪਾਂ ਇਧਰ ਆਏ ਵੀ ਨਹੀਂ, ਕਾਫੀ ਕਾਫੀ ਟਾਈਮ ਹੋ ਗਿਆ।
ਉਹੀ ਤਾਂ ਗੱਲ ਆ ਨਾ ਵੀ ਕੀ ਪਤਾ ਕਿੰਨੇ ਕੁ ਟਾਈਮ ਦਾ ਕੋਈ ਕਰਕੇ ਗਈ।
ਕਿੰਨੇ ਕੁ ਟਾਈਮ ਦਾ ਪਿਆ ਗਾ ਹਨਾ।
ਅੰਦਰ ਵੜ ਕੇ ਪੈ ਜਾਂਦੀਆਂ, ਆਪਾਂ ਵੀ ਨੀ ਧਿਆਨ ਰੱਖਦੀਆਂ ਹੈਗੀਆਂ।
ਹਾਂ, ਉਹੀ ਤਾਂ ਗੱਲ ਆ, ਕਮਾਲ ਦੀ ਗੱਲ ਹੋ ਗਈ।
ਉਹੀ ਤਾਂ ਹੈਗਾ।
ਕੀ ਹੈ ਇਹਦੇ ਚ? ਦੇਖਾਂ ਖੋਲ ਕੇ ਮੈਂ।
ਖੋਲੀ ਨਾ। ਨਾ ਖੋਲ, ਕਈ ਵਾਰ ਕੀ ਪਤਾ ਕੀ ਕਰਿਆ ਕਿਸੇ ਨੇ।
ਕੁਛ ਨਹੀਂ ਹੁੰਦਾ। ਬੂ ਆ ਵੀ ਪਿਆ ਕੁਛ, ਆ ਕੀ ਪਿਆ?
ਦੇਖੀ ਕੱਢ ਕੇ। ਨਾ ਛੇੜ ਛੇੜ ਨਾ, ਕੋਈ ਤਾਗੇ ਤੁਗੇ ਹੋਣਗੇ ਤਾਂ।
ਆ ਦੇਖ, ਆਹ ਫੜ ਟੋਕਰੀ ਜੀ ਪਰਾਂ। ਦੋ ਪੁੜੀਆਂ ਨੇ ਗੁਰਪ੍ਰੀਤ। ਹਾਏ, ਵਿੱਚ ਆ ਕੀ ਹੈ? ਸਵਾਹ ਜੀ।
ਰਾਖ ਹੈ ਤਾਂ ਕੋਈ ਬਾਬੇ ਤੋਂ ਕਰਾ ਕੇ ਲਿਆਇਆ ਕੋਈ ਕੁਛ। ਹਾਏ, ਦੇਖ ਲਾ ਲੈ ਹਨਾ।
ਬੂ ਮੈਂ ਮਰ ਜਾ, ਇਹ ਕੌਣ ਹੋ ਸਕਦਾ ਹੈ?
ਤਾਈ ਨਾ ਹੋਵੇ, ਮੈਨੂੰ ਤਾਂ ਤਾਈ ਤੇ ਲੱਗਦਾ। ਤਾਈ ਨੂੰ ਕੱਲ ਜਦੋਂ ਆਪਾਂ ਗੱਡੀ ਦੀਆਂ ਆਹ ਕੇ ਆਹ ਗੱਲਾਂ ਕਰਦੇ ਸੀਗੇ, ਉਦੋਂ ਗੱਡੀ ਦਾ ਮਚੇਮਾ ਜਿਹਾ ਲੱਗਿਆ, ਵਧਾਈਆਂ ਵੀ ਨਹੀਂ ਦਿੱਤੀਆਂ ਕੱਲ।
ਹਾਂ, ਓਕੇ ਜੀ ਤਾਂ ਹੋਈ ਹਨਾ।
ਹਾਂ ਹਾਂ, ਜਿਵੇਂ ਔਖ ਕੋਈ ਔਖ ਜੀ ਹੁੰਦੀ ਆ ਨਾ, ਉਹ ਐਵੇਂ ਜੇ ਲੱਗਿਆ ਨਾ।
ਕਮਾਲ ਦੀ ਗੱਲ ਹੋ ਗਈ ਵੀ ਦੇਖ ਲੈ। ਮੈਂ ਹੁਣ ਕੀ ਕਰੀਏ? ਇਹਦਾ ਬਾਹਰ ਸੁੱਟ ਕੇ ਆਵਾਂ?
ਹਾਂ, ਬਾਹਰ ਸੁੱਟ ਦਿਆਂਗੇ, ਕੋਈ ਨਾ, ਆਪਾਂ ਪਾਣੀ ਪੂਣੀ ਚ ਸੁੱਟ ਆਵਾਂਗੇ ਨਾ।
ਮੈਂ ਤਾਂ ਕਹਿੰਦੀ ਬਾਹਰ ਸੁੱਟ ਲਈ, ਜੇ ਜੇ ਬੰਦੇ ਆ ਗਏ ਫਿਰ ਬ- ਵੱਡਾ ਵਾਧਾ ਵੱਧ ਜੂਗਾ, ਆਖਣਗੇ ਆ ਕੀ ਆ, ਆਹ ਕੀ ਆ, ਰੌਲਾ ਪਈ ਜਾਊਗਾ।
ਕੋਈ ਨਾ, ਚੱਲ ਦੇਖ ਲੈ ਫਿਰ ਉੱਥੇ ਕਿਰਾ ਮੈਂ ਰੱਖਿਆ, ਪਰੇ ਰੱਖਿਆ, ਦੂਰ ਰੱਖਿਆ ਫਿਰ।
ਚੱਲ ਮੈਂ ਬਾਹਰ ਸਿੱਟੇ ਹੁੰਨੀ ਆ।
ਘਰ ਚ ਬਾਹਰ ਰੱਖਿਆ ਕਿਰਾ।
ਹਾਏ ਹਾਏ, ਗੁਰਪ੍ਰੀਤ ਬਾਹਲਾ ਸਿਰ ਪਾਟੀ ਜਾਂਦਾ ਹੈ।
ਦੱਬਾ ਸਿਰ।
ਸਰੈਣ ਦੇ ਕੰਮ ਕਰ ਲੈ, ਅੱਜ ਤਾਂ ਤੇਰੇ ਸਹਾਰੇ ਨੇ ਸਾਰੇ ਕੰਮ। ਦੇਖੋ ਦੇ ਤਾਂ ਉੱਠੇ ਨਹੀਂ ਜਾਂਦਾ ਅੱਜ ਤਾਂ ਮੰਜੇ ਚੋਂ।
ਫਿਰ ਕੀ ਹੋ ਗਿਆ ਭੈਣੇ? ਮੈਂ ਤਾਂ ਬ- ਤੂੰ ਚੰਗੀ ਭਲੀ ਸੀਗੀ।
ਕੀ ਪਤਾ। ਹਾਏ ਹਾਏ, ਤੇ ਸਿਰ ਬਾਹਲਾ ਪਾਟੀ ਜਾਂਦਾ ਤਾਈ ਮੇਰਾ ਤਾਂ, ਮੰਜੇ ਚ ਉੱਠਣ ਨੂੰ ਜੀ ਨਹੀਂ ਕਰਦਾ। ਹਾਏ ਹਾਏ,
ਤੇ ਮੈਂ ਤਾਂ ਜਾਣੀ ਆ ਭੈਣੇ।
ਬਹਿ ਜਾ।
ਪਤਾ ਨਹੀਂ ਕੌਣ ਕੋਈ ਬਾਹਰ ਕੇ ਟੂਣਾ ਕਰ ਗਿਆ ਸਾਡੇ ਇੱਕ ਦਿਨ।
ਨਹੀਂ, ਮੈਂ ਤਾਂ ਜਾਣੀ ਆ ਭੈਣੇ। ਹੋਰ ਖੜੀ ਤਾਂ ਨਹੀਂ ਭੈਣੇ, ਹੱਥ ਹੋਇਆ। ਇੱਕ ਤਾਂ ਪਾਤੀ ਮੰਜੀ ਚ ਹੁਣ ਮੈਂ ਜਾਣੀ ਆ ਸਾਡੇ ਘਰੇ ਫਿਰ ਫਿਰ।
ਗੁਰਪ੍ਰੀਤ ਰਾਮ ਨਹੀਂ ਪਰਮਜੀਤ ਨੂੰ।
ਕਿਵੇਂ ਤਾਈ ਤੂੰ? ਹਾਂ ਨਾ ਆਰਾਮ ਨਹੀਂ ਹੈਗਾ। ਕਿਵੇਂ ਆ ਤੂੰ? ਅੱਜ ਬਲਾਂ ਗੇੜੇ ਜੇ ਮਾਰਦੀ ਫਿਰਦੀ ਆਂ।
ਪਤਾ ਨਹੀਂ, ਮੈਂ ਤਾਂ ਉਹੀ ਆ ਗਈ ਭੈਣੇ, ਮੈਂ ਤਾਂ ਜਾਂਦੀ ਐ।
ਅੱਛਾ ਬਹਿ ਜਾ।
ਨਹੀਂ, ਮੈਂ ਤਾਂ ਨਹੀਂ ਤੁਹਾਡੇ ਕੋਲ ਰਹਿੰਦੀ।
ਅੱਗੇ ਕੱਲ ਸਾਡੇ ਕੋਲ ਟੂਣਾ ਕਰ ਗਿਆ, ਬਾਹਰ ਕੇ ਬੇੜੇ ਬੈਠੇ ਆ।
ਨਹੀਂ ਆਈ ਗਾਲ ਨੀ ਦਿੰਦੇ।
ਕਿਆ
ਨਹੀਂ ਭੈਣੇ, ਗਾਲ ਨਹੀਂ ਬਾਲ ਨਹੀਂ ਦਿੰਦੇ।
ਲੈ ਗਾਲਾਂ ਹੋਰ ਹੁਣ ਅਗਲਾ ਜਦੋਂ ਬੈਠਾ ਕਰੂ ਗਾਲਾਂ ਤਾਂ ਲਊਗਾ ਹੀ ਨਾ।
ਨਹੀਂ ਦਿੰਦੇ ਤੇ
ਲੈ ਦੇਖ ਲੈ ਤੂੰ। ਮੈਨੂੰ ਲੱਗਦਾ ਕੁਛ ਕਰਨ ਆਈ ਹੋਊਗੀ ਹਨਾ। ਹੋਰ ਕਰਨ ਤਾਂ ਨਹੀਂ ਆਈ ਸੀ ਕਿਤੇ, ਕੁਛ ਸਿੱਟ ਤਾਂ ਨਹੀਂ ਗਈ ਗੀ ਕਿਤੇ? ਨਹੀਂ ਪਤਾ ਕੋਈ ਤਾਗਾ ਸਿੱਟ ਗਈ ਹੋਵੇ ਹਨਾ। ਹਾਂ ਕਿਵੇਂ ਨਵੀਂ ਜਿਹੀ ਡੱਬੀ ਨਹੀਂ ਆ ਹੋਰ ਤਰ੍ਹਾਂ ਦੀ, ਇਹ ਹੋਰ ਆ ਹਨਾ। ਦੇਖੋ ਬੀਬੀ ਨੂੰ ਪੁੱਛੋ ਕਿ ਆਹ ਕਿਵੇਂ ਦੇਖੀ ਡੱਬੀ ਜੀ,
ਮੰਜਾ ਕਰ ਦੂੰ ਸਾਹਮਣੇ। ਕੀ ਹੋ ਗਿਆ?
ਡੱਬੀ ਜੀ ਆਹ ਦੇਖੀ, ਆਹ ਤਾਂ ਨਵੀਂ ਆਪਣੇ ਤਾਂ ਇਹੋ ਜਿਹੀ ਡੱਬੀ ਆਪਣੇ ਆਹ ਹੀ ਡੱਬੀ ਆ।
ਆਪਣੇ ਤਾਂ ਹਾਂ, ਆਪਣੇ ਤਾਂ ਇਹ ਜੀ। ਹਾਂ, ਆ ਕਿਵੇਂ ਡੱਬੀ ਕਿਵੇਂ?
ਆਹ ਦੇਖੀ, ਪਤਾ ਨਹੀਂ ਤਾਈ ਨਹੀਂ ਆਈ ਸੀ, ਮੈਨੂੰ ਤਾਂ ਲੱਗਦਾ ਉਹ ਨਾ ਧਰ ਗਈ ਹੋਵੇ।
ਅੱਛਾ, ਹੁਣ ਤਾਈ ਲੰਘ ਕੇ ਗਈ ਸੀ, ਮੈਂ ਪਈ ਸੀ।
ਹਾਂ ਮੈਨੂੰ ਲੱਗਿਆ ਵੀ ਸੱਕ ਜਾ ਨਾ ਕਾਲਜੀ ਚ ਮੁੜ ਗਈ, ਜਿਵੇਂ ਕੋਈ ਬਹਿਤ ਜੀ ਕਰਕੇ ਗਈ ਹੁੰਦੀ ਆ।
ਅੱਛਾ, ਡੱਬੀ ਇੱਕੋ ਹੀ ਸੀ ਆਪਣੀ ਰਸੋਈ 'ਚ ਪਹਿਲਾਂ?
ਰਸੋਈ ਚ ਆਪਣੇ ਬਸ ਆਹੀ ਡੱਬੀਆਂ ਆਪਣੇ, ਉਹ ਜੀ ਤਾਂ ਆਪਾਂ ਕਦੇ ਲਿਆਂਦੀ ਨਹੀਂ ਹੈਗੀ।
ਪੁੱਛਿਆ ਨੀ ਤਾਈ ਨੂੰ, ਭੱਜ ਗਈ ਉਹਦੇ ਨਾਲ ਦੀ ਨਾਲ।
ਉਹਦੀ ਭੱਜ ਗਈ ਜਦੋਂ ਮੈਂ ਗਾਲਾਂ ਦੇਣ ਲੱਗੀ।
ਫਿਰ ਤਾਂ ਤਾਈ ਦਾ ਕੰਮ ਹੀ ਹੋਊਗਾ ਪਹਿਲਾਂ ਵੀ ਟੂਣਾ ਤਾਈ ਕਰਕੇ ਗਈ ਹੋਊ ਆਪਣੇ ਘਰੋਂ। ਹੁਣ ਤਾਈ ਇਧਰੋਂ ਦੁਬਾਰੇ ਆਊਗੀ ਇਧਰ ਗੁਰਦੁਆਰੇ।
ਤਾਂਹੀਓ ਤਾਂ ਕਹਿੰਦੇ ਚੋਰ ਦੇ,
ਠੀਕ ਹੈ, ਹੁਣ ਬਿੜਕ ਰੱਖੀ, ਤਾਈ ਨੂੰ ਪੁੱਛਾਂਗੇ ਆਪਾਂ। ਫਿਰ ਆਪਣੇ ਘਰੇ ਹੋਰ ਤਾਂ ਕੋਈ ਆਇਆ ਹੀ ਨਹੀਂ ਗੁਰਪ੍ਰੀਤ।
ਤਾਂਹੀਓ ਕਹਿੰਦੇ ਹੁੰਦੇ ਨੇ ਚੋਰ ਦੇ ਪੈਰ ਨਹੀਂ ਹੁੰਦੇ, ਤਾਂਹੀਓ ਭੱਜ ਗਈ ਕਾਹਲ ਨਾਲ।
ਹਾਂ, ਹੋਰ ਆਪਣੇ ਘਰੇ ਕੋਈ ਆਇਆ ਹੀ ਨਹੀਂ ਫਿਰ।
ਦੇਖੋ ਹੁਣ ਫਿਰ ਇਹਦਾ ਕੀ ਕਰੀਏ ਹੁਣ?
ਆ ਜਾ ਹੁਣ। ਕਰਨਾ ਕੀ ਹੈ, ਹੋਣਾ ਤਾਂ ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ, ਇਹ ਤਾਂ ਵਹਿਮ ਭਰਮ ਹੁੰਦੇ ਨੇ, ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ, ਠੀਕ ਹੈ। ਤੇ ਉਹਨੂੰ ਆਉਣ ਦੇ, ਨਹੀਂ ਉਹਨੂੰ ਆਉਣ ਦੇ, ਇਹ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ।
ਦੇਖੋ ਹੁਣ ਫਿਰ ਐ ਨਾ ਮੈਨੂੰ ਤਾਂ ਵਹਿਮ ਜਿਹਾ ਹੋਇਆ ਪਿਆ ਹੈਗਾ ਉਹਦੇ ਜਦੋਂ ਤੂੰ ਮੰਜੇ 'ਚ ਪੈ ਗਈ ਨਾ, ਐਂ ਜਿਹਾ ਹੋਇਆ ਪਿਆ।
ਆਊਗੀ ਹੁਣ ਉਹ ਗੁਰਦੁਆਰੇ ਤੇ ਧਿਆਨ ਰੱਖੀ। ਤਾਈ
ਆ ਜਾ,
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਸਾਡੇ ਘਰੇ ਦੋ ਗੇੜੇ ਮਾਰ ਗਈ।
ਤੂੰ ਮੈਥੋਂ ਕੀ ਕਰਾਉਣਾ ਹੈ? ਕਿਉਂ
ਪਹਿਲਾਂ ਤਾਂ ਤੂੰ ਸਾਡੇ ਟੂਣਾ ਕਰਕੇ ਗਈ ਹੋਊਗੀ, ਪੱਕਾ ਤੂੰ ਕਰਕੇ ਗਈ ਆ ਸਾਡੇ ਘਰੇ। ਹੁਣ ਅੱਜ ਆ ਡੱਬੀ ਦੱਸ, ਤੂੰ ਧਰ ਕੇ ਗਈ ਆ?
ਮੈਂ ਅੰਦਰ ਕੇ ਗਈ।
ਤੂੰ ਧਰ ਕੇ ਗਈ ਆ?
ਸਾਡੇ ਇਹੋ ਜਿਹੀ ਡੱਬੀ ਹੈ ਨੀ ਗੀ।
ਨਹੀਂ ਤੂੰ ਗੁਰਦੁਆਰੇ ਕੀ ਕਰਨ ਆਉਣੀ ਆ ਫਿਰ ਜੇ ਤੂੰ ਟੂਣੇ ਕਰਦੀ ਆ?
ਤੂੰ ਐ ਨੀ ਇੱਕ ਗੁਰਦੁਆਰਾ ਬਾਹਰ ਗਿਆ ਉਹ ਤੂੰ
ਸਾਹਮਣੇ ਗੁਰੂ ਘਰ ਆ ਬਾਹਰ ਗਏ।
ਤੂੰ ਤਾਂ ਭੈਣੇ
ਗੁਰਦੁਆਰੇ ਫਿਰਦੀ ਹੈਗੀ ਨਾ,
ਨਹੀਂ ਮੇਰੀ
ਮੈਨੂੰ ਹੀ ਨਹੀਂ ਆਉਣ ਦਿੰਦੀ।
ਉਹ ਹੀ ਕਾਹਤੋਂ ਨਹੀਂ ਆਉਣ ਦਿੰਦੀਆਂ?
ਗੱਲ ਸੁਣ ਇੱਕ ਮਿੰਟ, ਉਹੀ ਕਿਉਂ ਨਹੀਂ ਆਉਣ ਦਿੰਦੀ ਆ ਤੈਨੂੰ ਫੇਰ?
ਤੂੰ ਕਰਦੀ ਆ ਵਹਿਬਤਾ,
ਤੂੰ ਮੇਰੀ ਗੱਲ ਸੁਣ ਇੱਕ, ਬਾਬਾ ਨਾਨਕ ਇਹ ਵਹਿਮਾਂ ਭਰਮਾਂ ਚੋਂ ਲੋਕਾਂ ਨੂੰ ਕੱਢ ਕੇ ਗਿਆ, ਤੂੰ ਇਹ ਕੰਮ ਕਰਦੀ ਐ, ਧੌਲਾ ਝਾਟਾ ਤੇਰੇ ਸਿਰ ਤੇ ਆਇਆ।
ਤੂੰ ਸੌ ਖਾਏਂਗਾ? ਨਹੀਂ ਸੌ ਖਾਣੇ ਗੁਰਦੁਆਰੇ ਕੰਨੀ ਹੱਥ ਕਰ ਵੀ ਮੈਂ ਨਹੀਂ ਕਰਕੇ ਗਈ।
ਕਰ ਵੀ ਨਹੀਂ ਕਰਕੇ ਗਈ।
ਮੈਂ ਨਹੀਂ ਕਰਦੀ।
ਕਰਦੀ ਕਿਉਂ ਨਹੀਂ ਕਿ ਤੂੰ ਕਰਿਆਗਾ ਫਿਰ?
ਤੂੰ ਤੈਨੂੰ ਤਾਂ ਹੁਣ ਆਇਆ ਹੋਵੇ, ਸਾਡੇ ਘਰੇ ਆ ਜਾਂਦੀ ਹੈ।
ਘਰੇ ਆਉਣ ਦਾ ਮਤਲਬ ਕੀ ਹੈਗਾ?
ਸਾਨੂੰ ਤਾਂ ਕੋਈ ਨਹੀਂਗਾ।
ਤੂੰ ਫਿਰ ਇਹ ਕੀ ਕੰਮ ਕੀ ਕੀਤਾ, ਟੂਣਾ ਕਾਹਤੋਂ ਕਰਕੇ ਗਈ ਤੂੰ?
ਤੂੰ ਮੱਚੀ ਫਿਰਦੀ ਆ ਉਹੀ ਉਦੋਂ ਦੀ ਜਿੱਦਾਂ ਦੀ ਉੱਥੇ ਗੱਡੀ ਲਿਆਂਦੀ ਹੈਗੀ।
ਤੈਨੂੰ ਵੀ ਤਕਲੀਫ ਹੋਈ ਪਈ ਐ ਸਾਡੇ ਤੋਂ। ਸਾਡੇ ਅੰਦਰ ਨਾ ਜਾ ਭੈਣੇ, ਇੱਥੇ ਖੜ, ਤੇਰੇ ਕੋਲ ਨਹੀਂ ਪਤਾ ਹੁਣ ਕੀ ਹੋਊਗਾ।
ਮੈਂ ਤਾਂ।
ਤੁਰਦੀ ਲੱਗ ਜੇ ਸਾਡੇ ਘਰੇ ਮੁੜ ਕੇ ਆਈ, ਹਿਸਾਬ ਲਾ ਲਈ। ਬਹਿ ਤਾਂ ਕਰਦੀ।